ਹਾਂਜੀ ਦੋਸਤੋ, ਪੰਜਾਬ ਵਾਲੀ ਜਰਸੀ ਲੈ ਕੇ ਆਇਆ ਜੀ, ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਤਾਜੀ ਸੂਈ ਹੈ ਤੇ ਕਦੋਂ ਕੁ ਸੂਈ ਆ, ਕਿੰਨਾ ਕੁ ਜਿਹੜਾ ਦੁੱਧ ਜਾਂ ਬੋਲਾ ਤਿਆਰ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਫਿਕਸ ਹਵਾਨੇ ਦੀ ਹੈ, ਬਹੁਤ ਸੋਹਣਾ ਮਿੱਤਰੋ ਰੰਗ, ਕੱਦ ਕਾਠ ਠੀਕ ਹੈ, ਪੰਜਾਬ ਵਾਲੀ ਜਰਸੀ ਜਿੱਡਾ, ਦੂਜੀਆਂ ਜਰਸੀਆਂ ਹਿਮਾਚਲ ਜਰਸੀਆਂ ਨਾਲੋਂ ਮਿੱਤਰੋ ਚੰਗਾ, ਵਜਨ ਵੀ ਚੰਗਾ ਤੇ ਚੰਗੀ ਸੰਭੀ ਵੀ ਹੈ। ਜਰਸੀ ਕ੍ਰੋਸ ਆਪਾਂ ਕਹਿ ਸਕਦੇ ਹਾਂ, ਕਿਉਂਕਿ ਸਰੀਰ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਆ, ਥਣ ਲੇਵੇ ਦੀ ਫੇਰ ਕਹਿੰਦੇ ਪੂਰੀ ਸਾਫ਼ ਹੈ। ਬਾਈ ਅਵਤਾਰ, ਕੀ ਹਾਲ ਚਾਲ ਹੈ?
ਠੀਕ ਆ ਡਾਕਟਰ।
ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਫਰੀਦਕੋਟ।
ਫਰੀਦਕੋਟ।
ਠੀਕ ਹੈ। ਇਹ ਵੈੜ ਦਾ ਸੂਆ?
ਸੂਆ ਦੂਜਾ।
ਦੂਜਾ ਸੂਆ। ਕਦੋਂ ਕੁ ਸੂਈ ਹੈ ਇਹ?
ਸੂਈ ਨੂੰ ਅੱਜ ਅੱਠਵਾਂ ਨੌਵਾਂ ਦਿਨ ਆ ਜੀ। ਅੱਠ, ਹਾਂ।
ਕਿੰਨਾ ਕੁ ਦੁੱਧ ਤਿਆਰ ਹੋਊ?
ਦੁੱਧ ਹੁਣ ਹੋਊਗਾ ਸੋਲਾਂ ਤੋਂ ਸਤਾਰਾਂ ਦੀ।
ਚੋਣ ਵਾਲਾ?
ਹਾਂਜੀ।
ਬੱਚਾ ਮਗਰ?
ਬੱਚਾ ਜੀ।
ਮਗਰ ਬੱਚਾ ਹੈ ਨਾ। ਤੇ ਸੋਲਾਂ ਤੋਂ ਸਤਾਰਾਂ ਲੀਟਰ ਤਿਆਰ ਹੈ।
ਹਾਂਜੀ।
ਦੋ ਟਾਈਮ ਤਸੱਲੀ ਕਰਨਾ, ਤਿੰਨ ਟਾਈਮ ਕਰ ਲੈਣਾ।
ਤਿੰਨ ਟਾਈਮ ਕਰ ਲੈਣ।
ਤੋਰੋ ਫਿਰ ਇੱਕ ਵਾਰੀ। ਰੰਗ ਵੀ ਮਿੱਤਰੋ ਬਹੁਤ ਸੋਹਣਾ, ਗਰਮੀ ਝੱਲਣ ਵਾਲੀ ਆ। ਮੂਹਰੇ ਮਿੱਤਰੋ ਜਦੋਂ ਗਰਮੀ ਆਊਗੀ ਕੋਈ ਸਮੱਸਿਆ ਨਹੀਂ ਆਉਣੀ, ਭਾਵੇਂ ਗਰਮੀ 'ਚ ਸੂਵੇ ਭਾਵੇਂ ਮਿੱਤਰੋ ਸਰਦੀ 'ਚ ਸੂਵੇ। ਦੁੱਧ ਚੰਗਾ ਕੱਢੂਗੀ, ਛੇਤੀ ਛੇਤੀ ਮਿੱਤਰੋ ਰਿਪੀਟ ਨਹੀਂ ਹੁੰਦੀ ਤੇ ਫੈਟ ਵਾਲਾ ਮਿੱਤਰੋ ਦੁੱਧ ਹੋਣਾ। ਗਾਈਆਂ ਜਿਹੜੀਆਂ ਅਮਰੀਕਣਾ ਹੁੰਦੀਆਂ ਉਹਨਾਂ ਦਾ ਦੁੱਧ ਜਿਹੜਾ ਬਹੁਤ ਪਤਲਾ ਹੁੰਦਾ, ਇਹਨਾਂ ਦਾ ਮਿੱਤਰੋ ਦੁੱਧ ਤਕਰੀਬਨ ਮੱਝਾਂ ਵਰਗਾ ਹੁੰਦਾ। ਥਣ ਵੀ ਬਹੁਤ ਮਿੱਤਰੋ ਗੁਲਾਬੀ ਲੱਗਿਆ, ਵਜਨ ਵੀ ਚੰਗਾ ਤੇ ਚੰਗੀ ਸੰਭੀ ਵੀ ਆ। ਕੱਦ ਨਾਰਮਲ ਹੈ, ਜਿਹੜੀਆਂ ਹਿਮਾਚਲ ਵਾਲੀਆਂ ਜਰਸੀਆਂ ਹੁੰਦੀਆਂ ਉਦੋਂ ਮਿੱਤਰੋ ਕੱਦ ਸੋਹਣਾ ਤੇ ਪੰਜਾਬ ਵਾਲੀ ਜਰਸੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹ ਜਰਸੀ ਦਾ ਕ੍ਰੋਸ ਹੈ।
ਪੰਜਾਬ ਵਾਲੀ ਆਈ।
ਮੂੰਹ ਆਂਦਰੇ ਦੀ ਵੀ ਬਹੁਤ ਸੋਹਣੀ ਹੈ, ਵਜਨ ਵੀ ਕਹਿ ਸਕਦੇ ਵੀ ਚੰਗਾ ਤੇ ਕੋਈ ਏਖੜ ਨਹੀਂ ਲਾਈ। ਨੈਚੁਰਲ ਲੇਵੇ ਤੇ ਆਪਾਂ ਵੀਡੀਓ ਬਣਾ ਰਹੇ ਹਾਂ। ਤੜਕੇ ਦਾ ਮਿੱਤਰੋ ਇਹ ਚੋਣਾ ਥੋੜ੍ਹਾ ਘੰਟਾ ਦੋ ਘੰਟੇ ਜਿਹੜੀ ਇਹ ਚਵਾਈ ਲੇਟ ਹੈ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ।
ਹਾਂਜੀ।
ਸਾਢੇ ਕੁ ਅੱਠ ਪੌਣੇ ਕੁ ਨੌ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਤੇ ਕੱਲਾ ਕੱਲਾ ਥਣ ਹੈ ਨਾ।
ਵੇਖੋ ਜੀ। ਹੂੰ।
ਤੇ ਰੇਟ ਕੀ ਕਰਤਾ ਜੀ?
ਜੇ ਮਰਜ਼ੀ ਬਹਿ ਜਾ ਡਾਕਟਰ, ਜੇ ਮਰਜ਼ੀ ਬਹਿ ਜਾ ਇਹਦੇ ਥੱਲੇ।
ਹਾਂਜੀ, ਰੇਟ ਕੀ ਕਰਤਾ ਜੀ ਆਪਾਂ ਇਹਦਾ?
ਰੇਟ ਜੀ ਜੇ ਕਰਾਉਣਾ ਰੇਟ ਫਿਰ ਤਾਂ ਜਿੰਨਾ ਮਰਜ਼ੀ ਕਰਾ ਲੈਣ, ਤੇ ਪੈਂਹਠ ਹਜ਼ਾਰ ਦੀ ਦੇਣੀ ਹੈ।
ਹਾਂਜੀ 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 ਪੈਂਹਠ ਦੀ ਦੇਣੀ ਆ, ਰੇਟ ਜਿੰਨਾ ਮਰਜ਼ੀ ਕਰਾ ਲਓ ਹਨਾ।
ਹਾਂ, ਜਿੰਨਾ ਮਰਜ਼ੀ ਕਰਾ ਲਓ।
ਨੰਬਰ ਦੱਸ ਦਿਓ ਜੀ ਆਪਣਾ।
ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ ਜੀ।
ਹਾਂਜੀ, ਨੰਬਰ ਆ ਬਾਈ ਦਾ ਜੀ ਚੁਰਾਨਵੇਂ ਛੇ ਤਰਤਾਲੀ ਬਾਰਾਂ ਇੱਕ ਅਠੱਤੀ। ਬਾਈ ਦਾ ਜਿਹੜਾ ਪਿੰਡ ਆ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਮਗਰ ਬੱਸਾ, ਅੱਠ ਦਿਨਾਂ ਦੀ ਸੂਈ ਵੀ ਆ, ਸੋਲਾਂ ਲੀਟਰ ਜਿਹੜਾ ਕਹਿ ਸਕਦੇ ਆ ਵੀ ਦੁੱਧ ਤਿਆਰ ਹੈ।
ਵੀਹ ਤੋਂ ਪਲੱਸ ਜਾਣਾ ਜੀ, ਵੀਹ ਤੋਂ ਪਲੱਸ ਜਾਣਾ।
ਹਾਂਜੀ, ਹਜੇ ਕੜਕੁੜ ਚੱਲਣਾ ਹਨਾ।
ਹਾਂ, ਘੱਟ ਚੱਲਣਾ ਹਜੇ, ਮੈਲਾ ਚੱਲਿਆ ਨਹੀਂ।
ਠੀਕ ਹੈ, ਮੈਲਾ ਚੱਲਿਆ ਨਹੀਂ,
ਜੇਰ ਦੀ ਸਭ ਕੁਛ ਵੀਡੀਓ ਆਪਣੇ ਕੋਲੇ ਆ, ਇਹ ਨਹੀਂ ਗੱਲ ਬਈ ਨਾ, ਕੋਈ ਨਹੀਂ, ਓਕੇ।
ਕੋਈ ਭੂਰ ਸਿੱਟਾ ਸਰਲਾ ਓਕੇ ਜਮਾ। ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਫਿਰ ਆਪਾਂ ਕਹਿੰਦੇ ਆ ਹਾਂ ਠੀਕ ਹੈ, ਬਹੁਤ ਠੰਡੀ ਸੀਲ ਆ ਹਨਾ।
ਬਾਕੀ ਠੰਡੀ ਜਿੰਨੀ ਕਹਦੇ ਉਨੀ ਹੈ ਜੀ। ਹੂੰ ਹੂੰ ਜਿੱਥੇ ਮਰਜ਼ੀ ਹੱਥ ਮਾਰੋ, ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।
ਖੜੇ ਹੋ।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀਆਂ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ। ਸੋ ਮਿਹਰਬਾਨੀ, ਧੰਨਵਾਦ ਜੀ।